ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਸਲੋਨ ਬਾਗ ਸ਼ਿਮਲੇ ਜਾਣਾ। ਬਾਬਾ ਜੀ ਨਾਨਕਸਰ ਜਗਰਾਉਂ ਬਿਰਾਜਮਾਨ ਹਨ। ਵਿਸਾਖ ਦਾ ਮਹੀਨਾ ਸ਼ੁਰੂ ਹੋ ਗਿਆ। ਗਰਮੀ ਵੀ ਜ਼ੋਰ ਫੜ ਗਈ। ਸੰਗਤਾਂ ਬੇਨਤੀ ਕਰਦੀਆਂ ਹਨ, ਪਾਤਸ਼ਾਹ, ਪਹਾੜਾਂ ਵਿੱਚ ਚੱਲੋ, ਚਾਰ ਮਹੀਨੇ ਗਰਮੀਆਂ ਪਹਾੜਾਂ ਵਿੱਚ ਆਰਾਮ ਕਰੋ। ਹਜ਼ੂਰ ਨੇ ਉੱਤਰ ਦਿੱਤਾ, ਗੁਰਮੁਖੋ, ਜਦ ਨਿਰੰਕਾਰ ਵੱਲੋਂ ਹੁਕਮ ਹੋਵੇਗਾ ਚੱਲਾਂਗੇ। ਅੱਗੋਂ ਸੰਗਤ ਨਿਰਉੱਤਰ ਹੋ ਗਈ। ਕੁਝ ਦਿਨ ਬੀਤੇ, ਸਰਦਾਰ ਹਰਚੰਦ ਸਿੰਘ ਜੀ ਵਜ਼ੀਰ ਪਟਿਆਲੇ ਵਾਲੇ ਆਏ। ਸੇਵਾਦਾਰ ਰਾਹੀਂ ਬੇਨਤੀ ਕਰ ਬਾਬਾ ਜੀ ਅੱਗੇ ਪ੍ਰਸ਼ਾਦ ਰੱਖ ਮੱਥਾ ਟੇਕਿਆ। ਹਜ਼ੂਰ ਨੇ ਸੁੱਖ ਆਨੰਦ ਪੁੱਛੀ। ਸਰਦਾਰ ਨੇ ਉੱਤਰ ਵਜੋਂ ਬੇਨਤੀ ਕੀਤੀ, ਪਾਤਸ਼ਾਹ, ਰਾਜ ਮਾਤਾ ਬਿਮਾਰ ਹਨ, ਮੈਨੂੰ ਬੇਨਤੀ ਕਰਨ ਵਾਸਤੇ ਸਰਕਾਰ ਨੇ ਆਪ ਜੀ ਦੇ ਪਾਸ ਭੇਜਿਆ ਹੈ। ਅੱਗੋਂ ਹਜ਼ੂਰ ਨੇ ਕਿਹਾ, ਅਸੀਂ ਕਿਤੇ ਡਾਕਟਰ ਹਾਂ, ਕਿਸੇ ਡਾਕਟਰ ਪਾਸੋਂ ਇਲਾਜ ਕਰਾਓ। ਅੱਗੋਂ ਬੇਨਤੀ ਕੀਤੀ ਕਿ ਪਾਤਸ਼ਾਹ, ਇਲਾਜ ਵਾਲੀ ਕੋਈ ਕਸਰ ਨਹੀਂ ਛੱਡੀ, ਪਰ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ, ਤਾਂ ਇੱਥੇ ਭੇਜਿਆ ਹੈ। ਜਿਤਨਾ ਕੁ ਡਾਕਟਰਾਂ ਨੇ ਯਤਨ ਕਰਨਾ ਸੀ ਉਹ ਕਰ ਚੁੱਕੇ ਹਨ। ਹਜ਼ੂਰ ਨੇ ਪੁੱਛਿਆ, ਕੀ ਤਕਲੀਫ ਹੈ ਔਰ ਕਿਹੜੇ ਡਾਕਟਰ ਪਾਸ ਇਲਾਜ ਕੀਤਾ ਹੈ? ਅੱਗੋਂ ਸਰਦਾਰ ਨੇ ਬੇਨਤੀ ਕੀਤੀ, ਪਾਤਸ਼ਾਹ, ਪਿਸ਼ਾਬ ਬੰਦ ਹੋ ਗਿਆ ਹੈ ਤੇ ਪਟਿਆਲੇ ਦੇ ਡਾਕਟਰ ਨਾਇਰ ਮਦਰਾਸਨ ਲੇਡੀ ਨੇ ਇਲਾਜ ਪੂਰਾ ਜ਼ੋਰ ਲਾ ਕੇ ਕੀਤਾ, ਪਰ ਰੱਤੀ ਵੀ ਫਰਕ ਨਹੀਂ ਪਿਆ। ਇਸ ਨੇ ਜਵਾਬ ਦੇ ਦਿੱਤਾ ਹੈ ਕਿ ਮੇਰੀ ਬੇਵਾਹ ਹੈ। ਜੋ ਇਲਾਜ ਸੀ ਮੈਂ ਪੈਰਾਂ ਤੱਕ ਜ਼ੋਰ ਲਾ ਕੇ ਕਰ ਚੁੱਕੀ ਹਾਂ, ਹੁਣ ਤੁਸੀਂ ਹੋਰ ਕਿਸੇ ਡਾਕਟਰ ਦਾ ਇਲਾਜ ਕਰਾਓ। ਇਸ ਦੇ ਜਵਾਬ ਦੇਣ ਤੇ ਰਾਜੇ ਨੇ ਆਪਣੇ ਮੰਤਰੀਆਂ ਤੋਂ ਅਤੇ ਹੋਰ ਸਰਦਾਰ ਗੁਰਨਾਮ ਸਿੰਘ ਨਾਲ ਸਲਾਹ ਕਰਕੇ ਕਰਨਲ ਅਮੀਰ ਚੰਦ ਡਾਕਟਰ ਦਿੱਲੀ ਤੋਂ ਮੰਗਵਾਇਆ। ਉਸਨੇ ਵੀ ਆਪਣਾ ਇਲਾਜ ਕੀਤਾ, ਪਰ ਇੱਕ ਪੈਸੇ ਜਿਤਨਾ ਵੀ ਫਰਕ ਨਹੀਂ ਹੋਇਆ। ਬਲਕਿ ਇਹਨਾਂ ਦੋਨਾਂ ਡਾਕਟਰਾਂ ਨੇ ਆਪਸ ਵਿੱਚ ਵਿਚਾਰ ਵਟਾਂਦਰਾ ਕਰਕੇ ਵੀ ਇਲਾਜ ਕੀਤਾ ਹੈ, ਪਰ ਉਹਨਾਂ ਪਾਸੋਂ ਕੁਝ ਨਹੀਂ ਬਣ ਸਕਿਆ। ਆਖਿਰ ਦੋਨਾਂ ਨੇ ਹੀ ਰਾਜੇ ਨੂੰ ਕਹਿ ਦਿੱਤਾ ਕਿ ਰਾਜਮਾਤਾ ਦੀ ਬਚਣ ਦੀ ਉਮੀਦ ਕੁਝ ਵੀ ਨਹੀਂ, ਇਸ ਕਾਰਨ ਰਾਜੇ ਨੇ ਮੈਨੂੰ ਬੇਨਤੀ ਕਰਨ ਵਾਸਤੇ ਭੇਜਿਆ ਹੈ। ਹਜ਼ੂਰ ਨੇ ਕਿਹਾ, ਦੁਆਈਆਂ ਕੀਤੀਆਂ ਹਨ ਨਾ, ਜੇਕਰ ਵਿੱਚ ਦੁਆ ਕਰ ਦਿੰਦੇ ਤਾਂ ਇਹ ਦਵਾਈਆਂ ਨਾਲ ਹੀ ਫਾਇਦਾ ਹੋ ਜਾਂਦਾ। ਅੱਗੋਂ ਸਰਦਾਰ ਨੇ ਕਿਹਾ, ਪਾਤਸ਼ਾਹ, ਸਮਝ ਨਹੀਂ ਆਈ। ਬਾਬਾ ਜੀ ਨੇ ਕਿਹਾ, ਹਰਚੰਦ ਸਿਆਂ, ਜਦੋਂ ਵੀ ਕਿਸੇ ਡਾਕਟਰ ਪਾਸੋਂ ਇਲਾਜ ਕਰਵਾਉਣਾ ਹੋਵੇ ਤਾਂ ਪਹਿਲੇ ਗੁਰੂ ਨਾਨਕ ਸਾਹਿਬ ਜੀ ਅੱਗੇ ਅਰਦਾਸ ਕਰ ਲਵੇ। ਜੇ ਗੁਰੂ ਸਾਹਿਬ ਘਰ ਨਾ ਹੋਣ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਘਰ ਵਿੱਚ ਤਸਵੀਰ ਜ਼ਰੂਰ ਹੋਣੀ ਚਾਹੀਦੀ ਹੈ। ਤਸਵੀਰ ਅੱਗੇ ਵੀ ਅਰਦਾਸ ਕੀਤੀ ਮਨਜ਼ੂਰ ਹੋ ਜਾਂਦੀ ਹੈ। ਸਤਿਗੁਰੂ ਕੀ ਮੂਰਤ ਹਿਰਦੇ ਵਸਾਏ, ਜੋ ਇੱਛੇ ਸੋਈ ਫਲ ਪਾਏ। ਭਾਵ ਜਿਸ ਦਾ ਸਰੂਪ ਹਿਰਦੇ ਵਿੱਚ ਵਸਾਈਏ, ਉਸ ਦੇ ਗੁਣ ਵੀ ਅੰਦਰ ਆ ਜਾਂਦੇ ਹਨ ਤੇ ਜੇ ਗੁਰੂ ਨਾਨਕ ਦੇ ਗੁਣ ਅੰਦਰ ਆਉਣਗੇ ਤਾਂ ਸਾਰੇ ਸਰੀਰ ਵਿੱਚੋਂ ਔਗੁਣ ਨਾਸ ਹੋ ਜਾਣਗੇ, ਕਿਉਂਕਿ ਇੱਕ ਗੁਰੂ ਨਾਨਕ ਹੀ ਰੋਗ ਤੋਂ ਰਹਿਤ ਹੈ। ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਰਹਾਉ।
ਭਾਵ ਰੋਗ ਤੋਂ ਰਹਿਤ ਜੋ ਹੈ, ਉਹੀ ਰੋਗਾਂ ਦਾ ਨਾਸ ਕਰ ਸਕਦਾ ਹੈ। ਜੇ ਇਹ ਵੀ ਨਾ ਹੋ ਸਕੇ ਜਾਂ ਕਿਸੇ ਸਫ਼ਰ ਵਿੱਚ ਹੋਵੇ ਤੇ ਕੋਈ ਤਕਲੀਫ ਹੋ ਜਾਏ ਤਾਂ ਪੰਜ ਵਾਰੀ ਮੂਲ ਮੰਤਰ ਦਾ ਦਵਾਈ ਪਰ ਪਾਠ ਕਰਕੇ ਖਾ ਲਵੇ, ਤਦ ਵੀ ਦਵਾਈ ਅਸਰ ਕਰ ਜਾਂਦੀ ਹੈ। ਅੱਗੋਂ ਸਰਦਾਰ ਹਰਚੰਦ ਸਿੰਘ ਨੇ ਬੇਨਤੀ ਕੀਤੀ ਕਿ ਪਾਤਸ਼ਾਹ, ਆਪ ਮਿਹਰ ਕਰੋ, ਜਿਸ ਤਰ੍ਹਾਂ ਹੁਕਮ ਹੋਵੇ ਉਸੇ ਤਰ੍ਹਾਂ ਹੁਣ ਕਰਾਂਗੇ, ਪਿਛਲੀ ਮਾਫੀ ਦਿਓ। ਹੁਣ ਬਾਬਾ ਜੀ ਨੇ ਇਸ ਦੀ ਬੇਨਤੀ ਪ੍ਰਵਾਨ ਕਰਕੇ ਇਸ ਤਰ੍ਹਾਂ ਹੁਕਮ ਕੀਤਾ, ਹਰਚੰਦ ਸਿਆਂ, ਇੱਕ ਸਿੰਘ ਇਸ਼ਨਾਨ ਪਾਣੀ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਬੈਠ ਕੇ ਮੂਲ ਮੰਤਰ ਨਾਨਕ ਹੋਸੀ ਵੀ ਸੱਚ ਤੱਕ ਪਾਠ ਕਰਦਾ ਰਹੇ ਅਤੇ ਇੱਕ ਮਲਮਲ ਦਾ ਰੁਮਾਲ ਜੋ ਪਾਣੀ ਰਹਿਤ ਹੋਵੇ ਜਾਂ ਸਾਬਣ ਨਾਲ ਧੋ ਕੇ ਮਾਇਆ ਕੱਢ ਲਵੇ ਤੇ ਉਸ ਰੁਮਾਲ ਨਾਲ ਆਦਿ ਤੋਂ ਲੈ ਕੇ ਅੰਤ ਤੱਕ ਚੌਦਾਂ ਸੌ ਤੀਹ ਸਫ਼ੇ ਇਸ ਰੁਮਾਲ ਨਾਲ ਸੇਵਾ ਕਰੇ, ਭਾਵ ਸਾਫ਼ ਕਰੇ, ਤਾਂ ਇਹ ਰੁਮਾਲ ਕੁਝ ਗਹਿਰਾ ਹੋ ਜਾਏਗਾ। ਉਸ ਰੁਮਾਲ ਨੂੰ ਪਾਣੀ ਵਿੱਚ ਧੋ ਲੈਣਾ, ਉਹ ਪਾਣੀ ਫਿਰ ਅੰਮ੍ਰਿਤ ਬਣ ਜਾਏਗਾ। ਉਸ ਨੂੰ ਬੋਤਲ ਵਿੱਚ ਪਾ ਕੇ ਰੱਖ ਲੈਣਾ। ਉਹ ਅੰਮ੍ਰਿਤ ਰਾਜਮਾਤਾ ਨੂੰ ਰੋਜ਼ ਦੋ ਦੋ ਚਮਚੇ ਪਿਲਾਓ। ਫਿਰ ਜੋ ਵੀ ਦਵਾਈ ਦਿਓ, ਉਹ ਦਵਾਈ ਪੂਰਾ ਅਸਰ ਕਰੇਗੀ, ਦੇਹ ਅਰੋਗ ਹੋ ਜਾਵੇਗੀ। ਹੁਣ ਸਰਦਾਰ ਨੇ ਬੇਨਤੀ ਕੀਤੀ, ਪਾਤਸ਼ਾਹ, ਇੱਕ ਵਾਰੀ ਬੈਠ ਕੇ ਸਾਰੇ ਪੱਤਰਿਆਂ ਦੀ ਸੇਵਾ ਕਿਵੇਂ ਹੋਵੇਗੀ? ਹਜ਼ੂਰ ਨੇ ਉੱਤਰ ਦਿੱਤਾ, ਜ਼ਰੂਰੀ ਨਹੀਂ ਕਿ ਇੱਕ ਵਾਰੀ ਹੀ ਸਾਰੀ ਸਾਰੀ ਸੇਵਾ ਹੋ ਜਾਵੇ, ਦੋ ਤਿੰਨ ਦਿਨ ਵਿੱਚ ਘੰਟਾ ਘੰਟਾ ਸੇਵਾ ਕਰ ਲਵੇ ਤਦ ਵੀ ਸਾਰੀ ਸੇਵਾ ਹੋ ਜਾਂਦੀ ਹੈ। ਅੱਗੋਂ ਸਰਦਾਰ ਨੇ ਸੱਤ ਬਚਨ ਕਰ ਮੱਥਾ ਟੇਕਿਆ ਅਤੇ ਆਗਿਆ ਲੈ ਕੇ ਪਟਿਆਲੇ ਪਹੁੰਚ ਐਵੇਂ ਹੀ ਕੀਤਾ। ਹੁਣ ਰਾਜਮਾਤਾ ਸਾਹਿਬ ਥੋੜ੍ਹੇ ਹੀ ਦਿਨਾਂ ਵਿੱਚ ਨੌ ਬਰ ਨੌ ਹੋ ਗਏ। ਹੁਣ ਸਾਰੇ ਪਰਿਵਾਰ ਸਮੇਤ ਇੱਥੇ ਨਾਨਕਸਰ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਪੁੱਜੇ। ਸੇਵਾਦਾਰ ਰਾਹੀਂ ਹਜ਼ੂਰ ਦੇ ਚਰਨਾਂ ਵਿੱਚ ਪ੍ਰਸ਼ਾਦ ਰੱਖ ਮੱਥਾ ਟੇਕਿਆ। ਹਜ਼ੂਰ ਨੇ ਸੁੱਖ ਆਨੰਦ ਪੁੱਛੀ। ਅੱਗੋਂ ਰਾਜਮਾਤਾ ਨੇ ਬੇਨਤੀ ਕੀਤੀ, ਪਾਤਸ਼ਾਹ, ਆਪ ਜੀ ਨੇ ਮਿਹਰ ਕੀਤੀ ਹੈ, ਫਿਰ ਨਵਾਂ ਜਨਮ ਬਖਸ਼ਿਆ ਹੈ। ਬਾਬਾ ਜੀ ਨੇ ਨਿਤਨੇਮ ਕਰਨ ਦੀ ਤਾਕੀਦ ਕੀਤੀ ਅਤੇ ਹੁਕਮ ਦਿੱਤਾ, ਜੋ ਵੀ ਨਿਤਨੇਮ ਨੂੰ ਸੰਭਾਲ ਕੇ ਰੱਖਦਾ ਹੈ, ਭਾਵ ਜ਼ਰੂਰ ਕਰਦਾ, ਉਸ ਦੀ ਵਿੱਧ ਨਿਰੰਕਾਰ ਆਪ ਹੀ ਬਣਾ ਦਿੰਦਾ ਹੈ। ਇਹ ਨਿਤਨੇਮ ਨਹੀਂ, ਇਹ ਗੁਰੂ ਨਾਨਕ ਦੀ ਬਾਂਹ ਹੈ ਤੇ ਜੋ ਨਿਤਨੇਮ ਨਹੀਂ ਕਰਦਾ, ਉਸਨੇ ਗੁਰੂ ਨਾਨਕ ਦੀ ਬਾਂਹ ਛੱਡ ਦਿੱਤੀ ਹੈ। ਉਹ ਹੋਰ ਚਾਹੇ ਕਿਤਨੇ ਵੀ ਪੁੰਨ ਦਾਨ ਕਰੀ ਜਾਵੇ, ਉਹ ਸਫਲਾ ਨਹੀਂ ਹੁੰਦਾ। ਅਸ ਦਾਨ ਗਜ ਦਾਨ ਸਹਿਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤਹਿ ਕੀਜੈ, ਆਤਮ ਜੋ ਨਿਰਮਾਇਲ ਕੀਜੈ, ਆਪ ਬਰਾਬਰ ਕੰਚਨ ਦੀਜੈ, ਰਾਮ ਨਾਮ ਸਰ ਤਉ ਨ ਪੂਜੈ। ਭਾਵ ਘੋੜੇ ਦਾਨ ਕਰੇ, ਹਾਥੀ ਦਾਨ ਕਰੇ, ਕੰਨਿਆ ਦਾਨ ਕਰ ਦੇਵੋ, ਇਹ ਰੋਜ਼ ਇਤਨਾ ਦਾਨ ਕਰੇ। ਅਵਲ ਤਾਂ ਕੋਈ ਇਤਨਾ ਦਾਨ ਕਰ ਹੀ ਨਹੀਂ ਸਕਦਾ, ਪਰ ਜੇ ਕੋਈ ਕਰ ਵੀ ਸਕੇ, ਧਰਤੀ ਦਾਨ ਕਰੇ, ਆਪਣੇ ਬਰਾਬਰ ਸੋਨਾ ਤੋਲ ਕੇ ਦਾਨ ਕਰ ਲਵੇ, ਤਦ ਵੀ ਸਿਮਰਨ ਨਿਤਨੇਮ ਦੇ ਮੁਕਾਬਲੇ ਇਹ ਦਾਨ ਕੁਝ ਵੀ ਨਹੀਂ। ਇਸ ਤਰ੍ਹਾਂ ਬਾਬਾ ਜੀ ਨੇ ਨਿਤਨੇਮ ਕਰਨ ਦੀ ਤਾਕੀਦ ਕੀਤੀ। ਹੁਣ ਰਾਜਮਾਤਾ ਨੇ ਬੇਨਤੀ ਕੀਤੀ, ਪਾਤਸ਼ਾਹ, ਆਪ ਜੀ ਚਹਿਲ ਪਹਾੜਾਂ ਵਿੱਚ ਚੱਲੋ, ਇੱਥੇ ਗਰਮੀ ਬਹੁਤ ਹੈ।
ਹਜ਼ੂਰ ਨੇ ਉੱਤਰ ਦਿੱਤਾ, ਬੀਬਿਆ, ਜੋ ਸਿਮਰਨ ਕਰਨ ਵਾਲਾ ਹੈ ਉਸ ਦਾ ਨਾ ਗਰਮੀ ਕੁਝ ਵਿਗਾੜ ਸਕਦੀ ਹੈ ਤੇ ਨਾ ਸਰਦੀ ਕੁਝ ਵਿਗਾੜ ਸਕਦੀ ਹੈ। ਇਸ ਕਾਰਨ ਅਸੀਂ ਨਿਰੰਕਾਰ ਦੇ ਹੁਕਮ ਵਿੱਚ ਰਾਜ਼ੀ ਹਾਂ। ਅਸੀਂ ਆਪਣੀ ਮਰਜ਼ੀ ਨਾਲ ਨਾ ਕਿਤੇ ਗਏ ਹਾਂ ਅਤੇ ਨਾ ਹੀ ਜਾਣਾ ਹੈ ਔਰ ਨਾ ਹੀ ਸਾਨੂੰ ਕਿਸੇ ਕਿਸਮ ਦਾ ਫੁਰਨਾ ਹੀ ਹੈ। ਅੱਗੋਂ ਰਾਜਮਾਤਾ ਨਿਰਉੱਤਰ ਹੋ ਗਏ। ਹੁਣ ਛੁੱਟੀ ਮੰਗੀ ਤੇ ਵਾਪਸ ਪਟਿਆਲੇ ਚਲੇ ਗਏ। ਦਸ ਕੁ ਦਿਨ ਬਾਅਦ ਫਿਰ ਕੋਈ ਫੁਰਨਾ ਬਣਿਆ, ਫਿਰ ਨਾਨਕਸਰ ਆ ਗਏ। ਬਾਬਾ ਜੀ ਦੇ ਚਰਨਾਂ ਵਿੱਚ ਸਮਾਂ ਮਿਲਣ ਤੇ ਬੇਨਤੀ ਕੀਤੀ, ਪਾਤਸ਼ਾਹ, ਪਹਾੜਾਂ ਵਿੱਚ ਜ਼ਰੂਰ ਦਰਸ਼ਨ ਦਿਓ, ਇੱਥੇ ਗਰਮੀ ਬਹੁਤ ਹੋ ਗਈ ਹੈ। ਅੱਗੋਂ ਹਜ਼ੂਰ ਨੇ ਕਿਹਾ, ਬੀਬਿਆ, ਅਸੀਂ ਅੱਗੇ ਵੀ ਕਿਹਾ ਸੀ ਕਿ ਨਿਰੰਕਾਰੀ ਹੁਕਮ ਤੋਂ ਬਿਨਾਂ ਸਾਨੂੰ ਕੋਈ ਫੁਰਨਾ ਨਹੀਂ ਹੈ। ਹੁਣ ਰਾਜਮਾਤਾ ਨੇ ਬੇਨਤੀ ਕੀਤੀ, ਪਾਤਸ਼ਾਹ, ਅਸੀਂ ਤੁਹਾਡੇ ਸੇਵਕ ਗਰਮੀਆਂ ਪਹਾੜਾਂ ਵਿੱਚ ਕੱਟਦੇ ਹਾਂ, ਇੱਥੇ ਤੁਸੀਂ ਗਰਮੀ ਵਿੱਚ ਰਹੋ, ਇਹ ਕਿਵੇਂ ਹੋ ਸਕਦਾ ਹੈ ਕਿ ਸੇਵਕ ਸੁੱਖ ਮਾਣਨ ਤੇ ਗੁਰੂ ਅਤੇ ਸਾਧ ਸੰਗਤ ਗਰਮੀ ਸਹਾਰਨ। ਇਸ ਗੱਲ ਵਿੱਚ ਸਾਨੂੰ ਲੱਜਿਆ ਆਉਂਦੀ ਹੈ। ਇਹ ਰਾਜ ਭਾਗ ਸਭ ਤੁਹਾਡਾ ਹੈ, ਤੁਹਾਡੀ ਦਿੱਤੀ ਦਾਤ ਅਸੀਂ ਵਰਤਦੇ ਹਾਂ ਤੇ ਅਸੀਂ ਅਨੇਕ ਤਰ੍ਹਾਂ ਦੇ ਪਦਾਰਥ ਵਰਤਦੇ ਹਾਂ ਤੇ ਤੁਸੀਂ ਅਤੇ ਹੋਰ ਰਾਗੀ ਪਾਠੀ ਗਰਮੀ ਵਿੱਚ ਰਹਿਣ। ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਨਾਨਕ ਸਾਈ ਭਲੀ ਪ੍ਰੀਤ ਜਿਸ ਸਾਹਿਬ ਸੇਤੀ ਪਤ ਰਹੈ। ਭਾਵ ਉਸ ਰੀਤ ਕੰਮ ਨੂੰ ਸਾੜ ਦੇਵੋ ਜਿਸ ਕੰਮ ਨਾਲ ਪਿਆਰਾ ਭਾਵ ਗੁਰੂ ਵਿਸਰੇ, ਭਾਵ ਗੁਰੂ ਨੂੰ ਦੁੱਖ ਹੋਵੇ ਤੇ ਸੇਵਕ ਫੁੱਲਾਂ ਦੀਆਂ ਸੇਜਾਂ ਮਾਣਨ, ਭਾਵ ਉਹੀ ਪ੍ਰਤੀਤ ਚੰਗੀ ਹੈ ਜਿਸ ਕੰਮ ਕਰਨ ਨਾਲ ਗੁਰੂ ਨਾਲ ਵੀ ਬਣ ਜਾਵੇ ਤੇ ਸੇਵਾ ਵੀ ਕੀਤੀ ਜਾ ਸਕੇ। ਹੁਣ ਬਾਬਾ ਜੀ ਨੇ ਉੱਤਰ ਦਿੱਤਾ, ਬੀਬਿਆ, ਤੁਹਾਡਾ ਕਹਿਣਾ ਇਵੇਂ ਹੀ ਬਣਦਾ ਹੈ, ਪਰ ਅਸੀਂ ਵੀ ਕਿਸੇ ਦੇ ਹੁਕਮ ਵਿੱਚ ਬੱਧੇ ਹੋਏ ਹਾਂ। ਅੱਜ ਰਾਜਮਾਤਾ ਨੇ ਬੇਨਤੀ ਬਹੁਤ ਕੀਤੀ, ਪਰ ਹਜ਼ੂਰ ਨੇ ਨਾਮਨਜ਼ੂਰ ਕਰ ਦਿੱਤੀ। ਆਖਰੀ ਆਗਿਆ ਲੈ ਕੇ ਵਾਪਸ ਪਟਿਆਲੇ ਚਲੇ ਗਏ। ਹੁਣ ਰਾਜ ਮਾਤਾ ਨੇ ਆਪਣੇ ਯਾਦਵਿੰਦਰ ਸਿੰਘ ਨੂੰ ਬਾਬਾ ਜੀ ਪਾਸ ਭੇਜਿਆ। ਹਫ਼ਤੇ ਕੁ ਬਾਅਦ ਮਹਾਰਾਜਾ ਸਾਹਿਬ ਆਪ, ਅਮੀਰ, ਵਜ਼ੀਰ, ਅਹਿਲਕਾਰ ਲੱਸੀਖਾਨੇ ਦੀ ਬੱਸ ਸਮੇਤ ਨਾਨਕਸਰ ਪੁੱਜੇ। ਸੇਵਾਦਾਰ ਰਾਹੀਂ ਬੇਨਤੀ ਕਰ ਬਾਬਾ ਜੀ ਪਾਸ ਪੁੱਜੇ। ਵੀਹ ਤੋਲੇ ਅਤਰ ਦੀ ਸ਼ੀਸ਼ੀ ਬਾਬਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਹਜ਼ੂਰ ਨੇ ਜੀ ਆਇਆਂ ਕਹਿ ਕੇ ਆਸਣ ਪਰ ਬੈਠਣ ਵਾਸਤੇ ਕਿਹਾ। ਰਾਜੇ ਨੇ ਦਰੀ ਦੇ ਉੱਪਰ ਜੋ ਗਦੈਲਾ ਰਾਜੇ ਵਾਸਤੇ ਵਿਛਾਇਆ ਸੀ, ਰਾਜੇ ਨੇ ਉਹ ਗਦੈਲਾ ਚੁੱਕ ਦਿੱਤਾ ਤੇ ਦਰੀ ਤੇ ਬੈਠ ਗਿਆ। ਹਜ਼ੂਰ ਨੇ ਇੱਕ ਦੋ ਵਾਰੀ ਗਦੈਲੇ ਪਰ ਬੈਠਣ ਵਾਸਤੇ ਕਿਹਾ। ਅੱਗੋਂ ਰਾਜੇ ਨੇ ਬੇਨਤੀ ਕੀਤੀ, ਪਾਤਸ਼ਾਹ, ਇੱਥੇ ਚਰਨਾਂ ਦੀ ਧੂੜ ਲੈਣ ਵਾਸਤੇ ਆਇਆ ਹਾਂ। ਇਹ ਕਹਿ ਕੇ ਦਰੀ ਪਰ ਹੀ ਬੈਠ ਗਿਆ। ਹਜ਼ੂਰ ਨੇ ਸੁੱਖ ਆਨੰਦ ਪੁੱਛੀ, ਫਿਰ ਨਿਤਨੇਮ ਪੁੱਛਿਆ। ਰਾਜੇ ਨੇ ਜਾਇਜ਼ ਤਰੀਕੇ ਨਾਲ ਉੱਤਰ ਦਿੱਤਾ। ਦੋ ਕੁ ਘੰਟੇ ਦੇ ਬਚਨ ਬਿਲਾਸ ਪਿੱਛੋਂ ਰਾਜੇ ਨੇ ਬੇਨਤੀ ਕੀਤੀ, ਪਾਤਸ਼ਾਹ, ਪਹਾੜਾਂ ਵਿੱਚ ਚੱਲੋ, ਇੱਥੇ ਗਰਮੀ ਬਹੁਤ ਹੋ ਗਈ ਹੈ। ਹਜ਼ੂਰ ਨੇ ਕਿਹਾ, ਰਾਜਨ, ਪਹਾੜਾਂ ਵਿੱਚ ਤੁਸੀਂ ਲੋਕ ਹੀ ਚੰਗੇ ਲੱਗਦੇ ਹੋ, ਸਾਡਾ ਫਕੀਰਾਂ ਦਾ ਕੀ ਹੈ, ਜਿਹੋ ਜਿਹਾ ਟਾਈਮ ਹੋਇਆ ਉਹੋ ਜਿਹਾ ਕੱਟ ਲਿਆ।
ਹੁਣ ਰਾਜੇ ਨੇ ਤਨੋਂ ਮਨੋਂ ਹੋ ਕੇ ਬਹੁਤ ਨਿਮਰਤਾ ਸਹਿਤ ਬੇਨਤੀ ਕੀਤੀ ਤੇ ਕਿਹਾ, ਗਰੀਬ ਨਿਵਾਜ, ਤੁਹਾਡਾ ਗਰਮੀ ਸਰਦੀ ਨੇ ਕੀ ਵਿਗਾੜਨਾ ਹੈ? ਪਾਤਸ਼ਾਹ, ਇਹ ਸਾਡੇ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ ਹੈ। ਹੁਣ ਬਾਬਾ ਜੀ ਨੇ ਰਾਜੇ ਦੀ ਮਨ ਦੀ ਫੱਟੀ ਨੂੰ ਪੜ੍ਹ ਕੇ ਕਿਹਾ, ਅੱਛਾ ਰਾਜਨ, ਸਤਿਗੁਰੂ ਤੋਂ ਪੁੱਛਾਂਗੇ, ਜੇ ਹੁਕਮ ਹੋਇਆ ਤਾਂ ਤੁਹਾਨੂੰ ਟੈਲੀਫੋਨ ਕਰ ਦਿਆਂਗੇ। ਰਾਜੇ ਨੇ ਸੱਤ ਬਚਨ ਕਰ ਆਗਿਆ ਲਿੱਤੀ ਤੇ ਵਾਪਸ ਪਟਿਆਲੇ ਪਹੁੰਚ ਗਏ। ਬਾਬਾ ਜੀ ਨੇ ਕੋਈ ਉੱਤਰ ਪਟਿਆਲੇ ਨਾ ਦਿੱਤਾ। ਹਫ਼ਤਾ ਕੁ ਬਾਅਦ ਹੁਣ ਰਾਜਮਾਤਾ ਫਿਰ ਪਰਿਵਾਰ ਸਮੇਤ ਨਾਨਕਸਰ ਪਹੁੰਚੀ। ਬਾਬਾ ਜੀ ਦੇ ਪਾਸ ਸਮਾਂ ਲੈ ਕੇ ਬੇਨਤੀ ਕੀਤੀ, ਪਾਤਸ਼ਾਹ, ਜੇ ਆਪ ਜੀ ਪਹਾੜਾਂ ਵਿੱਚ ਨਹੀਂ ਚੱਲਦੇ ਤਾਂ ਅਸੀਂ ਵੀ ਤੁਹਾਡੇ ਚਰਨਾਂ ਵਿੱਚ ਨਾਨਕਸਰ ਹੀ ਰਹਾਂਗੇ। ਅਸੀਂ ਵੀ ਨਾ ਪਹਾੜਾਂ ਵਿੱਚ ਜਾਣਾ ਤੇ ਨਾ ਹੀ ਪਟਿਆਲੇ ਜਾਣਾ ਹੈ। ਅਸੀਂ ਤੁਹਾਡੇ ਚਰਨਾਂ ਵਿੱਚ ਹੀ ਰਹਾਂਗੇ। ਹੁਣ ਬਾਬਾ ਜੀ ਨੇ ਵਿਚਾਰ ਕੀਤੀ, ਜੇ ਰਾਜਮਾਤਾ ਪਰਿਵਾਰ ਸਮੇਤ ਇੱਥੇ ਆਸਣ ਲਾ ਕੇ ਬੈਠ ਗਈ ਤਾਂ ਸਾਨੂੰ ਸਾਰੀ ਸੰਭਾਲ ਤੇ ਬੰਦੋਬਸਤ ਕਰਨਾ ਪਏਗਾ। ਜੇ ਰਾਜਾ ਹੋਵੇ ਤਾਂ ਜਗਰਾਉਂ ਬੰਗਲੇ ਰੈਸਟ ਹਾਊਸ ਵਿੱਚ ਭੇਜ ਦਈਏ। ਹੁਣ ਜਨਾਨੀਆਂ ਨੂੰ ਕਿੱਥੇ ਭੇਜੀਏ? ਹੁਣ ਇਹਨਾਂ ਨੇ ਹੱਠ ਕਰ ਲਿਆ ਹੈ। ਇਸ ਵਿਚਾਰ ਅਨੁਸਾਰ ਬਾਬਾ ਜੀ ਨੇ ਕਿਹਾ, ਬੀਬਿਆ, ਸਤਿਗੁਰੂ ਅੱਗੇ ਚਿੱਠੀਆਂ ਪਾ ਕੇ ਪੁੱਛ ਲੈਂਦੇ ਹਾਂ, ਜੇ ਹੁਕਮ ਹੋਵੇਗਾ ਤੇ ਚੱਲੇ ਚੱਲਾਂਗੇ। ਹੁਣ ਰਾਜਮਾਤਾ ਬੜੀ ਖੁਸ਼ ਹੋਈ ਕਿ ਬਾਬਾ ਜੀ ਨੇ ਚਲੇ ਜਾਣ ਦੀ ਮਨਜ਼ੂਰੀ ਦੇ ਦਿੱਤੀ ਹੈ। ਚਿੱਠੀ ਦਾ ਤਾਂ ਬਹਾਨਾ ਹੀ ਹੈ, ਜੋ ਬਾਬਾ ਜੀ ਦਾ ਫੁਰਨਾ ਹੈ, ਚਿੱਠੀ ਤਾਂ ਉਸੇ ਤਰ੍ਹਾਂ ਹੀ ਨਿਕਲ ਆਉਣੀ ਹੈ। ਰਾਜਮਾਤਾ ਨੇ ਸੱਤ ਬਚਨ ਕਿਹਾ। ਹਜ਼ੂਰ ਨੇ ਭਾਈ ਰਤਨ ਸਿੰਘ ਡਰੋਲੀ ਨੂੰ ਬੁਲਾਇਆ ਤੇ ਬਚਨ ਕੀਤਾ, ਡਰੋਲੀ, ਦੋ ਚਿੱਠੀਆਂ ਸਤਿਗੁਰੂ ਅੱਗੇ ਪਾ ਕੇ ਹੁਕਮਨਾਮਾ ਲੈ ਕੇ ਸਾਨੂੰ ਪਤਾ ਦੇ ਕੀ ਹੁਕਮ ਹੈ। ਡਰੋਲੀ ਜੀ ਨੇ ਸੱਤ ਬਚਨ ਕਹਿ ਕੇ ਚਿੱਠੀਆਂ ਪਾਈਆਂ। ਚਿੱਠੀ ਨਿਕਲ ਆਈ ਕਿ ਆਗਿਆ ਹੈ, ਚਹਿਲ ਚਲੇ ਜਾਓ, ਔਰ ਹੁਕਮਨਾਮਾ ਇਹ ਆਇਆ, ਨਵ ਨਿਧੀ ਅਠਾਰਹ ਸਿੱਧੀ ਪਿੱਛੇ ਲੱਗੀਆ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਹੁਣ ਰਾਜਮਾਤਾ ਨੂੰ ਬਾਬਾ ਜੀ ਨੇ ਕਿਹਾ, ਕੱਲ੍ਹ ਨੂੰ ਚੱਲਾਂਗੇ। ਅੱਗੋਂ ਰਾਜਮਾਤਾ ਨੇ ਸੱਤ ਬਚਨ ਕਿਹਾ। ਆਗਿਆ ਲੈ ਕੇ ਪਟਿਆਲੇ ਪਹੁੰਚ ਗਏ। ਸਰਦਾਰ ਹਰਚੰਦ ਸਿੰਘ ਸਰਾਭੇ ਵਾਲੇ ਨੂੰ ਬੁਲਾ ਕੇ ਸਾਰੀ ਸਪੁਰਦੀ ਕੀਤੀ। ਹੁਕਮ ਦਿੱਤਾ, ਦਸ ਕਾਰਾਂ ਨਾਨਕਸਰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲੇ ਪਹੁੰਚ ਜਾਣਾ। ਸੋ ਰਾਜਮਾਤਾ ਦੇ ਹੁਕਮ ਅਨੁਸਾਰ ਪਟਿਆਲੇ ਤੋਂ ਦਸ ਕਾਰਾਂ ਨਾਨਕਸਰ ਪਹੁੰਚ ਗਈਆਂ। ਹੁਣ ਬਾਬਾ ਜੀ ਨੇ ਨਿਤਨੇਮ ਅਨੁਸਾਰ ਅਰਦਾਸ ਕਰ ਆਪਣੀ ਕਾਰ ਵਿੱਚ ਆ ਬਿਰਾਜੇ। ਬਾਕੀ ਜਿਨ੍ਹਾਂ ਨੂੰ ਹੁਕਮ ਹੋਇਆ ਸੀ ਉਹ ਰਾਗੀ ਪਾਠੀ ਸਾਰੇ ਕਾਰਾਂ ਵਿੱਚ ਹਜ਼ੂਰ ਦੇ ਪਿੱਛੇ ਪਿੱਛੇ ਕੰਡਾ ਘਾਟ ਪਹੁੰਚੇ। ਇੱਥੇ ਹਰੀ ਸਿੰਘ ਡਰਾਈਵਰ ਨੇ ਬੇਨਤੀ ਕੀਤੀ, ਪਾਤਸ਼ਾਹ, ਕਿੱਧਰ ਜਾਣਾ ਹੈ? ਇੱਕ ਰਸਤਾ ਸ਼ਿਮਲੇ ਵੱਲ ਗਿਆ ਤੇ ਦੂਜਾ ਚਹਿਲ ਚਲਾ ਜਾਂਦਾ ਹੈ, ਜਿਸ ਪਾਸੇ ਹੁਕਮ ਕਰੋ। ਹਜ਼ੂਰ ਨੇ ਹੁਕਮ ਕੀਤਾ, ਚਹਿਲ ਨੂੰ ਕਾਰ ਮੋੜ ਲਓ। ਸਤ ਬਚਨ ਅਨੁਸਾਰ ਕੰਡਾ ਘਾਟ ਤੋਂ ਜਦੋਂ ਚਹਿਲ ਦੇ ਵਿਚਾਲੇ ਪਹੁੰਚੇ ਤਾਂ ਇੱਕ ਕੋਠੀ ਨੂੰ ਤੱਕ ਹਜ਼ੂਰ ਨੇ ਕਿਹਾ, ਹਰੀ, ਕਾਰ ਰੋਕ ਦੇ। ਸੱਤ ਬਚਨ ਕਹਿ ਕਾਰ ਰੋਕ ਦਿੱਤੀ। ਹਜ਼ੂਰ ਨੇ ਕਿਹਾ, ਹਰਚੰਦ ਸਿੰਘ ਨੂੰ ਬੁਲਾਓ। ਸੱਤ ਬਚਨ ਕਰ ਪਿਛਲੀ ਕਾਰ ਵਿੱਚੋਂ ਸਰਦਾਰ ਨੂੰ ਬੁਲਾ ਲਿਆਇਆ। ਹਰਚੰਦ ਸਿੰਘ ਨੇ ਮੱਥਾ ਟੇਕਿਆ। ਹਜ਼ੂਰ ਨੇ ਪੁੱਛਿਆ, ਕਿਉਂ ਭਈ, ਇਸ ਵੇਲੇ ਆਰਾਮ ਕਰਨ ਦਾ ਟਾਈਮ ਹੈ, ਕਿੱਥੇ ਆਰਾਮ ਕਰੀਏ? ਕਿਉਂਕਿ ਦੁਪਹਿਰ ਦੇ ਬਾਰਾਂ ਵੱਜੇ ਸਨ। ਹੁਣ ਸਰਦਾਰ ਨੇ ਬੇਨਤੀ ਕੀਤੀ, ਪਾਤਸ਼ਾਹ, ਚਹਿਲ ਇੱਥੋਂ ਨੇੜੇ ਹੀ ਹੈ, ਨਾਲੇ ਉੱਥੇ ਪ੍ਰਸ਼ਾਦੇ ਪਾਣੀ ਦਾ ਬੰਦੋਬਸਤ ਕੀਤਾ ਹੋਇਆ ਹੈ। ਬਾਬਾ ਜੀ ਨੇ ਕਿਹਾ, ਹੁਣ ਰਾਜਾ ਕਿੱਥੇ ਹੈ? ਸਰਦਾਰ ਨੇ ਕਿਹਾ, ਜੀ ਇਸ ਕੋਠੀ ਵਿੱਚ ਹੈ। ਬਾਬਾ ਜੀ ਨੇ ਕਿਹਾ, ਇਸ ਕੋਠੀ ਦਾ ਨਾਮ ਕੀ ਹੈ? ਸਰਦਾਰ ਨੇ ਕਿਹਾ, ਜੀ ਇਸ ਦਾ ਨਾਮ ਡੋਚੀ ਕੋਠੀ ਹੈ। ਹਜ਼ੂਰ ਨੇ ਕਿਹਾ, ਜਾ ਰਾਜੇ ਨੂੰ ਬੁਲਾ ਕੇ ਲੈ ਆ। ਹਰਚੰਦ ਸਿੰਘ ਸੱਤ ਬਚਨ ਕਰ ਜਾਣ ਲੱਗਿਆ ਤਾਂ ਬਾਬਾ ਜੀ ਨੇ ਕਵੀ ਨੂੰ ਕਿਹਾ, ਕਵੀ ਜੀ, ਇਹ ਨੌਕਰ ਆਦਮੀ ਡਰਦਾ ਰਹੇਗਾ, ਤੂੰ ਜਾ ਰਾਜੇ ਨੂੰ ਛੇਤੀ ਬੁਲਾ ਕੇ ਲੈ ਆ। ਅੱਗੋਂ ਕਵੀ ਮਧੂਸੂਦਨ ਸਿੰਘ ਨੇ ਸੱਤ ਬਚਨ ਕਿਹਾ ਤੇ ਦੌੜ ਕੇ ਹਰਚੰਦ ਸਿੰਘ ਤੋਂ ਅੱਗੇ ਲੰਘ ਗਿਆ, ਕਿਉਂਕਿ ਕਵੀ ਜੀ ਦੀ ਜਵਾਨ ਅਵਸਥਾ ਸੀ ਤੇ ਹਰਚੰਦ ਸਿੰਘ ਦੀ ਉਮਰ ਬਿਰਧ ਸੀ ਤੇ ਸੋਚਦਾ ਜਾਂਦਾ ਸੀ ਕਿ ਰਾਜੇ ਨੂੰ ਕਿਵੇਂ ਬੁਲਾਵਾਂਗਾ, ਕਿਉਂਕਿ ਨੌਕਰ ਨੂੰ ਬਿਨਾਂ ਰਾਜੇ ਦੇ ਬੁਲਾਏ ਤੋਂ ਆਪਣੇ ਆਪ ਜਾਣਾ ਬਹੁਤ ਔਖਾ ਸੀ। ਹੁਣ ਕਵੀ ਜੀ ਦੌੜ ਕੇ ਰਾਜੇ ਦੇ ਨਜ਼ਦੀਕ ਗਏ ਤਾਂ ਰਾਜੇ ਨੇ ਦੂਰੋਂ ਹੀ ਦੇਖ ਲਿਆ, ਕਿਉਂਕਿ ਰਾਜਾ ਨੀਵੀਂ ਥਾਂ ਤੇ ਸੀ, ਕਵੀ ਜੀ ਉੱਚੀ ਥਾਂ ਤੇ ਸਨ। ਰਾਜਾ ਕਵੀ ਜੀ ਨੂੰ ਦੇਖ ਕੇ ਆਪ ਹੀ ਆ ਕੇ ਮਿਲਿਆ, ਹੱਥ ਮਿਲਾ ਕੇ ਫਤਿਹ ਬੁਲਾਈ। ਕਵੀ ਜੀ ਨੇ ਕਿਹਾ, ਬਾਬਾ ਜੀ ਤੁਹਾਨੂੰ ਬੁਲਾਉਂਦੇ ਹਨ। ਰਾਜਾ ਸੱਤ ਬਚਨ ਕਰਕੇ ਕਵੀ ਦੇ ਨਾਲ ਆ ਰਿਹਾ ਹੈ। ਅੱਗੋਂ ਸਰਦਾਰ ਹਰਚੰਦ ਸਿੰਘ ਨੇ ਰਾਜੇ ਨੂੰ ਫਤਿਹ ਬੁਲਾਈ। ਰਾਜਾ ਕਵੀ ਜੀ ਨਾਲ ਗੱਲਾਂ ਕਰਦਾ ਬਾਬਾ ਜੀ ਦੇ ਪਾਸ ਪਹੁੰਚਿਆ। ਰਾਜੇ ਨੇ ਬਾਬਾ ਜੀ ਨੂੰ ਕਾਰ ਵਿੱਚ ਬੈਠਿਆਂ ਨੂੰ ਮੱਥਾ ਟੇਕਿਆ ਤੇ ਕਾਰ ਦੇ ਬਾਹਰ ਹੱਥ ਜੋੜ ਕੇ ਖੜ੍ਹਾ ਹੋ ਗਿਆ। ਬਾਬਾ ਜੀ ਨੇ ਕਿਹਾ, ਕਿਉਂ ਭਈ, ਹੁਣ ਝੱਟ ਆਰਾਮ ਕਰਨਾ ਹੈ, ਕਿੱਥੇ ਚਲੀਏ? ਇਹ ਗੱਲ ਸੁਣ ਕੇ ਰਾਜੇ ਨੇ ਬੇਨਤੀ ਕੀਤੀ, ਪਾਤਸ਼ਾਹ, ਚਹਿਲ ਇੱਥੋਂ ਨੇੜੇ ਹੀ ਹੈ। ਬਾਬਾ ਜੀ ਨੇ ਇਸ ਦੀ ਗੱਲ ਅਣਸੁਣੀ ਕਰ ਦਿੱਤੀ ਤੇ ਹੋਰ ਬਚਨ ਚਲਾ ਦਿੱਤੇ। ਦਸ ਪੰਦਰਾਂ ਮਿੰਟਾਂ ਬਾਅਦ ਕਿਹਾ, ਰਾਜਾ ਦੱਸ ਹੁਣ ਕਿੱਥੇ ਚਲੀਏ? ਫਿਰ ਰਾਜੇ ਨੇ ਕਿਹਾ, ਪਾਤਸ਼ਾਹ, ਇੱਥੋਂ ਸਲੋਗਨ ਬਾਗ ਵੀ ਨੇੜੇ ਹੈ, ਕੁਫਰੀ ਵੀ ਪਰੇ ਨਾਲ ਹੀ ਹੈ ਤੇ ਚਹਿਲ ਵੀ ਪੂਰਾ ਬੰਦੋਬਸਤ ਹੈ। ਇੱਕ ਦੋ ਕੋਠੀਆਂ ਹੋਰ ਵੀ ਦੱਸੀਆਂ। ਹਜ਼ੂਰ ਨੇ ਫਿਰ ਵੀ ਅਣਸੁਣੀ ਕਰ ਦਿੱਤੀ ਤੇ ਹੋਰ ਬਚਨ ਚਲਾ ਦਿੱਤੇ। ਇਹ ਐਸਾ ਸਮਾਂ ਸੀ ਕਿ ਸੜਕ ਪਹਾੜੀ ਦੇ ਖੱਬੇ ਪਾਸੇ ਟੱਕਰ ਨਾਲ ਸੀ ਤੇ ਸੱਜੇ ਪਾਸੇ ਸੂਰਜ ਸਾਹਮਣੇ ਸੀ। ਬਾਬਾ ਜੀ ਕਾਰ ਵਿੱਚ ਪਿਛਲੀ ਸੀਟ ਪਰ ਬੈਠੇ ਸੀ। ਦੋ ਪੱਖੇ ਬੈਟਰੀ ਦੇ ਹਜ਼ੂਰ ਦੇ ਆਸ-ਪਾਸ ਚੱਲਦੇ ਸੀ। ਰਾਜਾ ਕਾਰ ਤੋਂ ਬਾਹਰ ਖੜ੍ਹਾ ਸੀ। ਕਾਰ ਨੀਵੀਂ ਹੋਣ ਦੇ ਕਾਰਨ ਰਾਜੇ ਨੂੰ ਨੀਵਾਂ ਹੋ ਕੇ ਗੱਲਬਾਤ ਕਰਨੀ ਪਈ। ਰਾਜਾ ਸੱਤ ਫੁੱਟ ਲੰਬਾ ਸੀ ਤੇ ਕੋਡਾ ਹੋ ਕੇ ਬਹੁਤ ਔਖਾ ਖੜ੍ਹਾ ਸੀ।
ਉਸ ਟਾਈਮ ਰਾਜੇ ਨੇ ਕੱਪੜੇ ਬਿਲਕੁਲ ਸਧਾਰਨ ਪਾਏ ਹੋਏ ਸਨ। ਅੱਧੀਆਂ ਬਾਹਾਂ ਵਾਲਾ ਕੁੜਤਾ ਸੀ ਤੇ ਤੇੜ ਖਾਕੀ ਨਿੱਕਰ ਸੀ ਤੇ ਸਿਰ ਤੇ ਸਧਾਰਨ ਜਿਹੀ ਪੱਗ ਲਪੇਟੀ ਹੋਈ ਸੀ। ਪਰ ਇੱਥੇ ਪਹਾੜੀ ਦੀ ਟੱਕਰ ਦੇ ਕਾਰਨ ਧੁੱਪ ਸਾਹਮਣੇ ਜ਼ੋਰ ਦੀ ਪੈ ਰਹੀ ਸੀ ਤੇ ਰਾਜੇ ਨੂੰ ਮੁੜਕਾ ਚੋ ਰਿਹਾ ਸੀ। ਇਸ ਮੁੜਕੇ ਨੂੰ ਤੱਕ ਨੌਕਰ ਨੇ ਰਾਜੇ ਨੂੰ ਹੱਥ ਵਾਲਾ ਪੱਖਾ ਕਰਨਾ ਸ਼ੁਰੂ ਕਰ ਦਿੱਤਾ। ਰਾਜੇ ਨੇ ਨੌਕਰ ਨੂੰ ਪੱਖਾ ਕਰਨ ਤੋਂ ਹਟਾ ਦਿੱਤਾ। ਉਸ ਵੇਲੇ ਮੈਂ ਖੁਦ ਆਪਣੀ ਅੱਖੀਂ ਦੇਖ ਕੇ ਹੈਰਾਨ ਸਾਂ, ਕਿਉਂਕਿ ਕਾਰ ਬਾਬਾ ਜੀ ਦੇ ਪਿੱਛੇ ਸਾਡੀਆਂ ਰਾਗੀਆਂ ਦੀ ਸੀ। ਇਸ ਤਰ੍ਹਾਂ ਬਾਬਾ ਜੀ ਨਾਲ ਬਚਨ ਕਰਦਿਆਂ ਅੱਧਾ ਘੰਟਾ ਲੱਗ ਗਿਆ। ਹਜ਼ੂਰ ਨੇ ਫਿਰ ਪੁੱਛਿਆ ਤੇ ਕਿਹਾ, ਰਾਜਨ, ਇਸ ਵੇਲੇ ਕਿੱਥੇ ਆਰਾਮ ਕਰੀਏ? ਹੁਣ ਰਾਜੇ ਨੇ ਕਿਹਾ, ਇੱਥੇ ਤਲਾਈ ਦਾ ਪਾਣੀ ਖਰਾਬ ਹੈ ਤੇ ਅੱਗੇ ਚਹਿਲ ਸਾਰਾ ਬੰਦੋਬਸਤ ਕੀਤਾ ਹੋਇਆ ਹੈ। ਹੁਣ ਬਾਬਾ ਜੀ ਨੇ ਰਾਜੇ ਦੀ ਗੱਲ ਸੁਣ ਕੇ ਕਿਹਾ, ਬੁੱਧੂ ਨਾ ਹੋਵੇ, ਉੱਥੇ ਜਾ ਕੇ ਬੇਨਤੀਆਂ ਤਰਲੇ ਕਰਦੇ ਹਨ ਤੇ ਹੁਣ ਬੂਹੇ ਤੇ ਖੜੋਤੇ ਹਾਂ ਅਤੇ ਅੰਦਰ ਵਾੜਨ ਨਹੀਂ ਦਿੰਦੇ। ਜਿਸ ਵੇਲੇ ਇਹ ਬਚਨ ਹਜ਼ੂਰ ਨੇ ਗੰਭੀਰ ਹੋ ਕੇ ਕੀਤਾ ਤਾਂ ਰਾਜਾ ਥਰ-ਥਰ ਕੰਬਣ ਲੱਗਿਆ ਤੇ ਹੱਥ ਜੋੜ ਕੇ ਬੇਨਤੀ ਕੀਤੀ, ਜੀ ਮੈਂ ਭੁੱਲ ਗਿਆ, ਕੋਠੀ ਵਿੱਚ ਚੱਲੋ। ਰਾਜੇ ਨੇ ਹਰੀ ਸਿੰਘ ਨੂੰ ਕਿਹਾ, ਹਰੀ, ਕਾਰ ਮੋੜ। ਹਰੀ ਸਿੰਘ ਬਾਬਾ ਜੀ ਦੇ ਮੂੰਹ ਵੱਲ ਤੱਕਦਾ ਹੈ ਕਿ ਬਾਬਾ ਜੀ ਕੀ ਹੁਕਮ ਦਿੰਦੇ ਹਨ। ਬਾਬਾ ਜੀ ਵੀ ਇੱਕ ਦੋ ਮਿੰਟ ਚੁੱਪ ਕਰ ਗਏ। ਹਰੀ ਸਿੰਘ ਵੀ ਰਾਜੇ ਦਾ ਨੌਕਰ ਸੀ। ਉਹ ਡਰ ਰਿਹਾ ਸੀ ਕਿ ਕੀ ਕਰਾਂ। ਰਾਜਾ ਕਹਿ ਰਿਹਾ ਹੈ ਕਾਰ ਮੋੜ, ਬਾਬਾ ਜੀ ਖਾਮੋਸ਼ ਹਨ। ਨਾ ਰਾਜੇ ਨੂੰ ਜਵਾਬ ਦੇ ਸਕਦਾ ਹੈ ਤੇ ਨਾ ਹੀ ਬਾਬਾ ਜੀ ਦੇ ਕਹੇ ਤੋਂ ਬਿਨਾਂ ਚੱਲ ਸਕਦਾ ਹੈ। ਹੁਣ ਹਰੀ ਸਿੰਘ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ, ਕੀ ਹੁਕਮ ਹੈ? ਹਜ਼ੂਰ ਕਹਿਣ ਲੱਗੇ, ਜਿਵੇਂ ਮੁੰਡਾ ਕਹਿੰਦਾ ਕਰ ਲੈ। ਭਾਵ ਬਾਬਾ ਜੀ ਰਾਜੇ ਨੂੰ ਮੁੰਡਾ ਕਹਿ ਕੇ ਬੁਲਾਉਂਦੇ ਸਨ। ਹੁਣ ਹਰੀ ਸਿੰਘ ਨੇ ਕਾਰ ਸੱਜੇ ਪਾਸੇ ਕੋਠੀ ਡੋਚੀ ਨੂੰ ਮੋੜ ਲਿੱਤੀ। ਰਾਜਾ ਬਾਬਾ ਜੀ ਦੀ ਕਾਰ ਛੱਤ ਨੂੰ ਹੱਥ ਪਾ ਕੇ ਪਾਇਦਾਨ ਪਰ ਖੜ੍ਹਾ ਹੋ ਗਿਆ। ਭਾਵ ਉਸ ਮੌਕੇ ਤੇ ਕਾਰ ਦੇ ਪਾਸਿਆਂ ਤੇ ਖੜ੍ਹਨ ਦੀ ਜਗ੍ਹਾ ਹੁੰਦੀ ਸੀ। ਬਾਬਾ ਜੀ ਕਾਰ ਵਿੱਚੋਂ ਉਤਰ ਕੇ ਰਾਜੇ ਦੇ ਨਾਲ ਅੰਦਰ ਚਲੇ ਗਏ। ਹਜ਼ੂਰੀਏ ਬਾਬਾ ਈਸ਼ਰ ਸਿੰਘ ਜੀ ਨੇ ਹਜ਼ੂਰ ਦਾ ਆਸਣ ਕਰ ਦਿੱਤਾ। ਹਜ਼ੂਰ ਨਿਤਨੇਮ ਅਨੁਸਾਰ ਬਿਰਾਜਮਾਨ ਹੋਏ। ਰਾਜੇ ਨੇ ਚਹਿਲ ਟੈਲੀਫੋਨ ਕੀਤਾ ਕਿ ਪ੍ਰਸ਼ਾਦਾ ਜਲਦੀ ਡੋਚੀ ਕੋਠੀ ਪਰ ਭੇਜ ਦਿਓ। ਇਤਨੇ ਚਿਰ ਵਿੱਚ ਬਾਬਾ ਜੀ ਵੀ ਆਰਾਮ ਅਤੇ ਇਸ਼ਨਾਨ ਕਰ ਤਿਆਰ ਹੋ ਗਏ। ਹੁਣ ਪ੍ਰਸ਼ਾਦਾ ਵੀ ਚਹਿਲ ਤੋਂ ਆ ਡੋਚੀ ਪਹੁੰਚ ਗਿਆ। ਹਜ਼ੂਰ ਨੇ ਪ੍ਰਸ਼ਾਦ ਛਕਦਿਆਂ ਕਿਹਾ, ਕਵੀ ਜੀ, ਰਾਗੀ ਸਿੰਘਾਂ ਨੂੰ ਕਹਿ ਦਵੋ ਕਿ ਤਲਾਈ ਵਿੱਚ ਇਸ਼ਨਾਨ ਕਰਕੇ ਤਿਆਰ ਹੋ ਜਾਣ। ਸੱਤ ਬਚਨ ਕਹਿ ਕਵੀ ਜੀ ਬਾਹਰ ਆਏ। ਰਾਗੀਆਂ ਨੂੰ ਕਹਿਣ ਹੀ ਲੱਗੇ ਸੀ ਤਾਂ ਰਾਜੇ ਨੇ ਕਵੀ ਜੀ ਨੂੰ ਕਿਹਾ, ਰਾਗੀ ਸਿੰਘਾਂ ਨੂੰ ਗੁਸਲਖਾਨੇ ਵਿੱਚ ਇਸ਼ਨਾਨ ਕਰਾਓ। ਅੱਗੋਂ ਕਵੀ ਜੀ ਨੇ ਕਿਹਾ, ਰਾਜਨ, ਮੈਨੂੰ ਬਾਬਾ ਜੀ ਨੇ ਤਲਾਈ ਦਾ ਹੁਕਮ ਦਿੱਤਾ ਹੈ। ਤੁਸੀਂ ਬਾਬਾ ਜੀ ਨੂੰ ਪੁੱਛ ਲਓ, ਜੇ ਬਾਬਾ ਜੀ ਕਹਿੰਦੇ ਹਨ ਤਾਂ ਗੁਸਲਖਾਨੇ ਵਿੱਚ ਰਾਗੀਆਂ ਨੂੰ ਕਹਿ ਦਿਆਂਗੇ। ਹੁਣ ਰਾਜਾ ਕਵੀ ਜੀ ਦਾ ਜਵਾਬ ਸੁਣ ਕੇ ਚੁੱਪ ਕਰ ਗਿਆ। ਇਸ ਦਾ ਕਾਰਨ ਇਹ ਸੀ ਕਿ ਰਾਜੇ ਨੂੰ ਬਾਬਾ ਜੀ ਦੇ ਆਉਣ ਦੀ ਅਜੇ ਤੱਕ ਖਬਰ ਨਹੀਂ ਸੀ ਮਿਲੀ ਤੇ ਰਾਜੇ ਦਾ ਤਲਾਈ ਦੇ ਹੇਠਾਂ ਇੱਕ ਮੈਦਾਨ ਸੀ। ਉਸ ਮੈਦਾਨ ਦੇ ਚਾਰੇ ਪਾਸੇ ਦਰੱਖਤ ਅਤੇ ਵੇਲ ਬੂਟੇ ਫੁੱਲਦਾਰ ਲੱਗੇ ਹੋਏ ਸੀ ਤੇ ਇਸ ਮੈਦਾਨ ਦੇ ਵਿੱਚ ਟੀ ਪਾਰਟੀ ਦਾ ਪ੍ਰੋਗਰਾਮ ਬਣਿਆ ਹੋਇਆ ਸੀ ਤੇ ਬਾਬਾ ਜੀ ਨੇ ਅਚਨਚੇਤ ਇਸ ਕੋਠੀ ਮੂਹਰੇ ਕਾਰ ਰੋਕ ਲਿੱਤੀ। ਰਾਜੇ ਨੇ ਬਥੇਰਾ ਯਤਨ ਕੀਤਾ ਕਿ ਬਾਬਾ ਜੀ ਕਿਸੇ ਹੋਰ ਕੋਠੀ ਵਿੱਚ ਚਲੇ ਜਾਣ, ਪਰ ਬਾਬਾ ਜੀ ਨਹੀਂ ਗਏ।
ਪਾਣੀ ਮਾੜਾ ਕਹਿਣ ਦਾ ਵੀ ਇਹੋ ਭਾਵ ਸੀ ਕਿ ਬਾਬਾ ਜੀ ਉਸ ਤਲਾਈ ਪਰ ਨਾ ਆਉਣ ਤਾਂ ਠੀਕ ਹੈ। ਵਾਸਤਵ ਮੇਂ ਤਲਾਈ ਦਾ ਪਾਣੀ ਮਾੜਾ ਨਹੀਂ ਸੀ। ਤਲਾਈ ਦਾ ਜੋ ਪਲਸਤਰ ਸੀ ਉਹ ਪੀਲੇ ਰੰਗ ਦਾ ਸੀ। ਇਸ ਕਾਰਨ ਉਹ ਪਾਣੀ ਸਾਰਾ ਪੀਲੇ ਰੰਗ ਦਾ ਮਾਲੂਮ ਹੁੰਦਾ ਸੀ। ਹੁਣ ਬਾਬਾ ਜੀ ਨੇ ਚਲਾਕੀ ਅਤੇ ਚਤੁਰਾਈ ਦਾ ਪਰਦਾ ਖੋਲ੍ਹਣਾ ਸੀ। ਇਸ ਕਾਰਨ ਬਾਬਾ ਜੀ ਨੇ ਕਿਹਾ, ਕਵੀ ਜੀ, ਜੇ ਤਲਾਈ ਦਾ ਪਾਣੀ ਰਾਜੇ ਦਾ ਕੰਮ ਨਹੀਂ ਹੈ ਤਾਂ ਸਾਡੇ ਕੰਮ ਦਾ ਵੀ ਨਹੀਂ, ਤਾਂ ਰਾਗੀ ਇਸ਼ਨਾਨ ਕਰ ਲੈਣ। ਇਸ ਹੁਕਮ ਅਨੁਸਾਰ ਰਾਗੀ ਤਲਾਈ ਵਿੱਚ ਇਸ਼ਨਾਨ ਕਰ ਰਹੇ ਸੀ ਤਾਂ ਰਾਜਾ ਆ ਗਿਆ ਅਤੇ ਹੱਥ ਜੋੜ ਕੇ ਕਹਿਣ ਲੱਗਿਆ, ਰਾਗੀ ਸਿੰਘ ਜੀ, ਛੇਤੀ ਕੱਪੜੇ ਪਾ ਕੇ ਪ੍ਰਸ਼ਾਦ ਛਕ ਲਓ, ਬਾਬਾ ਜੀ ਅੱਗੇ ਵਧਣ ਨੂੰ ਤਿਆਰ ਹਨ। ਭਾਵ ਅੱਗੇ ਜਾਣ ਨੂੰ ਇਹ ਪਟਿਆਲੇ ਦੀ ਬੋਲੀ ਹੈ। ਅੱਗੋਂ ਰਾਗੀਆਂ ਨੇ ਸਤ ਬਚਨ ਕੀਤਾ ਤੇ ਤਲਾਈ ਤੋਂ ਬਾਹਰ ਨਿਕਲ ਕੇ ਕੱਪੜੇ ਪਾਉਣ ਲੱਗੇ ਤਾਂ ਰਾਜਾ ਸੰਦੇਸ਼ ਦੇ ਕੇ ਬਾਬਾ ਜੀ ਪਾਸ ਚਲਾ ਗਿਆ ਤੇ ਰਾਗੀ ਸਿੰਘ ਕੱਪੜੇ ਪਾ ਕੇ ਜਿੱਥੇ ਟੀ ਪਾਰਟੀ ਦਾ ਪ੍ਰੋਗਰਾਮ ਸੀ ਉੱਥੇ ਲੰਗਰ ਸਮਝ ਕੇ ਚਲੇ ਗਏ। ਰਾਗੀਆਂ ਨੂੰ ਰਾਜਾ ਦੇਖ ਕੇ ਮਗਰੇ ਆ ਗਿਆ ਤੇ ਕਹਿਣ ਲੱਗਿਆ, ਰਾਗੀ ਸਿੰਘ ਜੀ, ਲੰਗਰ ਅੰਦਰ ਹੈ। ਅੱਗੋਂ ਸਤ ਬਚਨ ਕਹਿ ਕੇ ਰਾਗੀ ਉੱਧਰ ਚਲੇ ਗਏ। ਹੁਣ ਬਾਬਾ ਜੀ ਕੋਠੀ ਤੋਂ ਬਾਹਰ ਨਿਕਲ ਆਏ ਤੇ ਬਚਨ ਕੀਤਾ, ਰਾਜਨ, ਚੱਲ ਸਾਨੂੰ ਤਲਾਈ ਦਿਖਾ, ਤੇਰੀ ਤਲਾਈ ਦੇਖੀਏ। ਅੱਗੋਂ ਰਾਜੇ ਨੇ ਸਤ ਬਚਨ ਕਿਹਾ ਤੇ ਹੱਥ ਜੋੜ ਕੇ ਬੇਨਤੀ ਕੀਤੀ, ਜੀ ਆਹ ਫੁੱਲ ਕਸ਼ਮੀਰ ਦਾ ਹੈ, ਆਹ ਫੁੱਲ ਕਾਬਲ ਵੱਲ ਹੁੰਦੇ ਹਨ, ਆਹ ਬੂਟਾ ਇਟਲੀ ਤੋਂ ਆਇਆ ਹੈ। ਹਜ਼ੂਰ ਨੇ ਕਿਹਾ, ਪਹਿਲਾਂ ਤਲਾਈ ਦਿਖਾ। ਸਤ ਬਚਨ ਕਰ ਤਲਾਈ ਵੱਲ ਜਾ ਰਹੇ ਹਨ। ਰਸਤੇ ਵਿੱਚ ਦੋ ਤਿੰਨ ਕੁਰਸੀਆਂ ਪਈਆਂ ਹਨ। ਰਾਜੇ ਨੇ ਇੱਕ ਕੁਰਸੀ ਫੜੀ ਤੇ ਕਿਹਾ, ਪਾਤਸ਼ਾਹ, ਇਸ ਨੂੰ ਪਹੀਏ ਲੱਗੇ ਹਨ, ਵਿੱਚ ਬੈਠ ਜਾਈਏ ਤੇ ਇੱਕ ਆਦਮੀ ਹੀ ਰੇੜ੍ਹ ਕੇ ਜਿੱਥੇ ਮਰਜ਼ੀ ਹੋਵੇ ਉੱਥੇ ਕੁਰਸੀ ਲੈ ਲੈਂਦਾ ਹੈ। ਕਿਉਂਕਿ ਇਸ ਕੋਠੀ ਦੇ ਅੱਗੇ ਵੱਡਾ ਸਾਰਾ ਪਲਾਟ ਸੀ, ਜਿਸ ਵਿੱਚ ਬਹੁਤ ਸੁੰਦਰ ਘਾਹ ਲੱਗਿਆ ਸੀ ਤੇ ਤਰ੍ਹਾਂ ਤਰ੍ਹਾਂ ਦੇ ਫੁੱਲਾਂ ਦੇ ਬੂਟੇ ਸਨ। ਉਸ ਘਾਹ ਪਰ ਕੁਰਸੀਆਂ ਵੀ ਅਜੀਬ ਕਿਸਮ ਦੀਆਂ ਰੱਖੀਆਂ ਹੋਈਆਂ ਸੀ ਤੇ ਰਾਜੇ ਦਾ ਮਤਲਬ ਸੀ ਕਿ ਬਾਬਾ ਜੀ ਕੁਰਸੀਆਂ ਬੂਟਿਆਂ ਵਿੱਚ ਹੀ ਰੁੱਝ ਜਾਣ ਤੇ ਤਲਾਈ ਵੱਲ ਜਾਣ ਦਾ ਖਿਆਲ ਭੁੱਲ ਜਾਵੇ, ਤਾਂ ਕਿ ਜੋ ਤਲਾਈ ਦੇ ਹੇਠਾਂ ਮੇਰਾ ਪਾਰਟੀ ਦਾ ਪ੍ਰੋਗਰਾਮ ਹੈ ਉਹ ਛੁਪਿਆ ਹੀ ਰਹਿ ਜਾਵੇ, ਭਾਵ ਬਾਬਾ ਜੀ ਨੂੰ ਪਤਾ ਨਾ ਲੱਗੇ। ਇਸ ਕਾਰਨ ਕਰਕੇ ਬੂਟਿਆਂ ਤੇ ਕੁਰਸੀਆਂ ਵਿੱਚ ਬਾਬਾ ਜੀ ਦੀ ਤਵੱਜੋ ਲਗਾਉਣਾ ਚਾਹੁੰਦਾ ਸੀ, ਪਰ ਅੰਤਰਯਾਮੀ ਬਾਬਾ ਜੀ ਸਭ ਕੁਝ ਜਾਣਦੇ ਹੋਏ ਵੀ ਅਣਡਿੱਠ ਕਰੀ ਜਾਂਦੇ ਸੀ ਤੇ ਕਹਿਣ ਲੱਗੇ, ਰਾਜਾ, ਪਹਿਲੇ ਤਲਾਈ ਦਿਖਾ, ਫਿਰ ਤੇਰੀਆਂ ਕੁਰਸੀਆਂ ਦੇਖਾਂਗੇ। ਅੱਗੋਂ ਰਾਜੇ ਨੇ ਸਤ ਬਚਨ ਕਰਕੇ ਤਲਾਈ ਪਰ ਬਾਬਾ ਜੀ ਨੂੰ ਲੈ ਆਂਦਾ। ਹਜ਼ੂਰ ਇਸ ਤਲਾਈ ਦੇ ਕੰਢੇ ਖੜ੍ਹੇ ਚਾਰੇ ਪਾਸੇ ਤੱਕ ਰਹੇ ਸੀ। ਉਹ ਰਾਜਾ ਮਨ ਵਿੱਚ ਅਰਦਾਸ ਕਰ ਰਿਹਾ ਸੀ ਕਿ ਬਾਬਾ ਜੀ, ਮੇਰੇ ਪਰਦੇ ਜ਼ਾਹਰ ਨਾ ਕਰੋ। ਮੈਂ ਸੁਣਿਆ ਹੈ ਕਿ ਗੁਰੂ ਦੇਖ ਕੇ ਅਣਡਿੱਠ ਕਰ ਜਾਂਦਾ ਹੈ। ਅੱਜ ਮੈਨੂੰ ਤਾਂ ਪ੍ਰਤੀਤ ਆਵੇਗੀ ਜੇ ਹੁਣ ਮੇਰੇ ਔਗੁਣਾਂ ਵੱਲ ਨਾ ਤੱਕੋਗੇ ਅਥਵਾ ਮੇਰੇ ਪਰਦੇ ਨਾ ਫਰੋਲੋਗੇ ਤਾਂ। ਰਾਜਾ ਮਨ ਵਿੱਚ ਹੀ ਇਉਂ ਅਰਦਾਸ ਕਰਦਾ ਹੈ। ਬਾਬਾ ਜੀ ਦਸ ਪੰਦਰਾਂ ਮਿੰਟ ਚਾਰੇ ਪਾਸੇ ਤੱਕਦੇ ਰਹੇ ਤੇ ਫਿਰ ਤਲਾਈ ਵੱਲ ਨਿਗਾਹ ਮਾਰ ਕੇ ਕਹਿਣ ਲੱਗੇ, ਕਵੀ ਜੀ, ਤਲਾਈ ਦਾ ਪਾਣੀ ਵਾਕਿਆ ਹੀ ਖਰਾਬ ਹੈ, ਵਰਤਣ ਦੇ ਕੰਮ ਦਾ ਨਹੀਂ ਹੈ। ਹੁਣ ਕਵੀ ਵੀ ਇਹ ਰਮਜ਼ ਨੂੰ ਸਮਝ ਗਿਆ ਅਤੇ ਮਗਰੇ ਹੀ ਉੱਤਰ ਵਿੱਚ ਕਿਹਾ, ਜੀ ਪਾਤਸ਼ਾਹ, ਖਰਾਬ ਹੈ। ਇਉਂ ਕਹਿ ਕੇ ਬਾਬਾ ਜੀ ਵਾਪਸ ਕੋਠੀ ਵਿੱਚ ਆ ਗਏ।
ਇਹ ਗੱਲ ਮੈਨੂੰ ਕਵੀ ਜੀ ਨੇ ਆਪ ਦੱਸੀ ਸੀ ਕਿ ਮੈਂ ਅੱਗੋਂ ਕਿਹਾ, ਕਵੀ ਜੀ, ਜੇ ਪਾਣੀ ਠੀਕ ਸੀ ਤਾਂ ਬਾਬਾ ਜੀ ਨੂੰ ਕਹਿਣਾ ਸੀ, ਜੀ ਪਾਣੀ ਠੀਕ ਹੈ। ਅੱਗੋਂ ਕਵੀ ਜੀ ਨੇ ਕਿਹਾ, ਮੈਂ ਬਾਬਾ ਜੀ ਦਾ ਸੇਵਕ ਹਾਂ, ਮੈਂ ਰਾਜੇ ਦਾ ਨੌਕਰ ਨਹੀਂ ਹਾਂ। ਜੇ ਬਾਬਾ ਜੀ ਕਹਿਣਗੇ ਦਿਨ ਹੈ ਤਾਂ ਮਗਰੇ ਹੀ ਅਸੀਂ ਕਹਾਂਗੇ ਦਿਨ ਹੈ। ਜੇ ਬਾਬਾ ਜੀ ਕਹਿਣਗੇ ਰਾਤ ਹੈ ਤਾਂ ਮਗਰੇ ਹੀ ਅਸੀਂ ਕਹਾਂਗੇ ਰਾਤ ਹੈ। ਅਸੀਂ ਬਾਬਾ ਜੀ ਦਾ ਬਚਨ ਮੰਨਣਾ ਹੈ। ਜੇ ਇਸ ਗੱਲ ਨੂੰ ਖੋਲ੍ਹਣਾ ਹੁੰਦਾ ਤਾਂ ਬਾਬਾ ਜੀ ਦਾ ਗੜਵਾ ਮੇਰੇ ਪਾਸ ਸੀ। ਗੜਵਾ ਤਲਾਈ ਚੋਂ ਭਰ ਕੇ ਕਹਿ ਸਕਦਾ ਸੀ, ਪਾਤਸ਼ਾਹ, ਰਾਜਾ ਝੂਠ ਬੋਲਦਾ ਹੈ, ਪਾਣੀ ਬਿਲਕੁਲ ਚਸ਼ਮੇ ਦਾ ਸਾਫ਼ ਆ ਰਿਹਾ ਹੈ। ਸਿਰਫ ਤਲਾਈ ਦਾ ਪਲਸਤਰ ਪੀਲਾ ਹੋਣ ਦੀ ਵਜ੍ਹਾ ਕਰਕੇ ਪਾਣੀ ਖਰਾਬ ਮਾਲੂਮ ਹੁੰਦਾ ਹੈ। ਪਰ ਅਸੀਂ ਤਾਂ ਬਾਬਾ ਜੀ ਅੱਗੇ ਸੱਤ ਬਚਨ ਕਰਨਾ ਹੈ। ਹੁਣ ਰਾਗੀ ਸਿੰਘ ਵੀ ਪ੍ਰਸ਼ਾਦ ਪਾਣੀ ਛਕ ਕੇ ਤਿਆਰ ਹੋ ਗਏ ਤੇ ਬਾਬਾ ਜੀ ਵੀ ਕਾਰ ਵਿੱਚ ਆ ਕੇ ਬੈਠ ਗਏ। ਹਜ਼ੂਰ ਦੇ ਹੁਕਮ ਅਨੁਸਾਰ ਕਾਰਾਂ ਸਟਾਰਟ ਕਰਕੇ ਚਹਿਲ ਪਹੁੰਚੇ। ਹੁਣ ਦੀਵਾਨ ਦਾ ਟਾਈਮ ਹੋ ਗਿਆ ਸੀ। ਚਹਿਲ ਪਹੁੰਚਣ ਸਾਰ ਹੀ ਕੀਰਤਨ ਸ਼ੁਰੂ ਹੋ ਗਿਆ। ਬਾਬਾ ਜੀ ਕੀਰਤਨ ਵਿੱਚ ਬੈਠ ਕੇ ਗੁਰੂ ਨਾਨਕ ਦੇ ਚਰਨਾਂ ਵਿੱਚ ਲੀਨ ਹੋ ਗਏ। ਸੋਦਰ ਦੇ ਟਾਈਮ ਰਹਿਰਾਸ ਸਾਹਿਬ ਦਾ ਪਾਠ ਹੋਇਆ। ਬਾਅਦ ਵਿੱਚ ਦਸ ਵਜੇ ਤੱਕ ਫਿਰ ਕੀਰਤਨ ਹੋਇਆ। ਰਾਜੇ ਦਾ ਪਰਿਵਾਰ ਅਤੇ ਜੋ ਅਹਿਲਕਾਰ ਪਾਸ ਰਹਿੰਦੇ ਸੀ, ਉਹਨਾਂ ਪਰਿਵਾਰ ਅਤੇ ਕੁਝ ਕੁ ਸੰਗਤ ਇਕੱਠੀ ਹੋਈ, ਕਿਉਂਕਿ ਰਾਜ ਮਹਿਲ ਵਿੱਚ ਹਰ ਇੱਕ ਆਦਮੀ ਨੂੰ ਜਾਣ ਦਾ ਹੁਕਮ ਨਹੀਂ ਹੁੰਦਾ ਤੇ ਨਾ ਹੀ ਕਿਸੇ ਨੂੰ ਬਾਬਾ ਜੀ ਦੇ ਆਉਣ ਦਾ ਪਤਾ ਹੀ ਸੀ। ਹੁਣ ਬਾਬਾ ਜੀ ਨੇ ਵੀ ਦਸ ਪੰਦਰਾਂ ਮਿੰਟ ਨਾਮ ਜਪਣ ਦੀ ਤਾਕੀਦ ਕੀਤੀ ਤੇ ਦੀਵਾਨ ਦੀ ਸਮਾਪਤੀ ਹੋਈ ਔਰ ਪਾਠੀ ਸਿੰਘਾਂ ਨੇ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਅੰਮ੍ਰਿਤ ਵੇਲੇ ਸਮੇਂ ਅਨੁਸਾਰ ਕੀਰਤਨ ਹੋਇਆ। ਕੀਰਤਨ ਦੀ ਸਮਾਪਤੀ ਤੋਂ ਬਾਅਦ ਹਾਜ਼ਰੀ ਦਾ ਪ੍ਰਸ਼ਾਦਾ ਛਕਿਆ। ਹੁਣ ਬਾਬਾ ਜੀ ਵੱਲੋਂ ਹੁਕਮ ਆ ਗਿਆ ਕਿ ਤਿਆਰੀ ਕਰ, ਸਾਡੇ ਮਗਰੇ ਆ ਜਾਓ। ਬਾਬਾ ਜੀ ਕਾਰ ਦੇ ਮਗਰ ਸਾਰੀਆਂ ਕਾਰਾਂ ਤੁਰ ਪਈਆਂ। ਚਹਿਲ ਤੋਂ ਪੰਦਰਾਂ ਕੁ ਮੀਲ ਅੱਗੇ ਸਿਲੋਨ ਬਾਗ ਰਾਜੇ ਦਾ ਸੀ। ਉਹ ਜਗ੍ਹਾ ਹਜ਼ੂਰ ਨੇ ਪਸੰਦ ਕੀਤੀ ਤੇ ਆਸਣ ਇੱਥੇ ਹੀ ਰੱਖਿਆ। ਇਸ ਜਗ੍ਹਾ ਤੋਂ ਜਿਤਨਾ ਚਹਿਲ ਦੂਰ ਸੀ, ਉਤਨਾ ਹੀ ਸ਼ਿਮਲਾ ਦੂਰ ਸੀ। ਸ਼ਿਮਲੇ ਦੀ ਸੰਗਤ ਨੂੰ ਬਾਬਾ ਜੀ ਦੇ ਆਉਣ ਦਾ ਪਤਾ ਲੱਗਿਆ ਤਾਂ ਸ਼ਿਮਲੇ ਤੋਂ ਸੰਗਤ ਆਉਣ ਲੱਗ ਪਈ, ਪਰ ਰਾਤ ਨੂੰ ਵਾਪਸ ਸ਼ਿਮਲੇ ਜਾਣਾ ਬਹੁਤ ਔਖਾ ਸੀ। ਇਸ ਕਾਰਨ ਜੋ ਸਿੰਘ ਰਾਤ ਰਹਿ ਸਕਦਾ ਸੀ, ਉਹ ਆਉਂਦਾ ਸੀ। ਇਸ ਕਾਰਨ ਸੰਗਤ ਦੀ ਆਵਾਜਾਈ ਘੱਟ ਸੀ ਤੇ ਬਾਬਾ ਜੀ ਵੀ ਬਹੁਤਾ ਇਕੱਠ ਨਹੀਂ ਸਨ ਕਰਕੇ ਰਾਜ਼ੀ। ਇੱਥੇ ਬਾਬਾ ਜੀ ਤਿੰਨ ਮਹੀਨੇ ਠਹਿਰੇ ਤੇ ਅਨੇਕ ਕੌਤਕ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।